ਹਾਂਜੀ ਸਰ, ਇਹ ਕੀ ਮਾਮਲਾ ਜੀ ਜਿਹੜਾ ਦਾਤੇਵਾਸ ਹੋਇਆ ਜੀ?
ਹਾਂਜੀ, ਇਹ ਸਾਨੂੰ ਇਤਲਾਹ ਮਿਲੀ ਸੀ, ਜਿਹੜੀ ਇੰਟਰਸਿਟੀ ਗੱਡੀ ਜਾਂਦੀ ਹੈ ਨਾ ਦਿੱਲੀ, ਬਠਿੰਡਾ ਤੋਂ ਦਿੱਲੀ, ਤੇ ਉਹਦੇ ਅੱਗੇ ਇੱਕ ਆਦਮੀ ਆਇਆ ਸੀ, ਉਹਦੀ ਇਨਫੋਰਮੇਸ਼ਨ ਮਿਲੀ ਜੋ ਸਾਨੂੰ, ਅਸੀਂ ਮੌਕੇ ਤੇ ਪਹੁੰਚੇ। ਉੱਥੇ ਦਾਤੇਵਾਸ ਸਟੇਸ਼ਨ ਤੋਂ ਅੱਗੇ ਜਿਹੜਾ ਇਹ ਐਕਸੀਡੈਂਟ ਹੋਇਆ ਤੇ ਉੱਥੇ ਜਾ ਕੇ ਪਤਾ ਲੱਗਿਆ ਜਦੋਂ ਉੱਥੇ ਬੰਦੇ ਕਾਫੀ ਲੋਕ ਆਏ ਖੇਤਾਂ ਵਾਲੇ ਜਾਂ ਹੋਰ ਪਿੰਡ ਡੋਡ ਫੁੱਲ ਵਾਲੇ ਤੋਂ, ਉੱਥੇ ਫਿਰ ਪਤਾ ਲੱਗਿਆ ਸਾਨੂੰ ਵੀ ਇਹ ਡੋਡ ਫੁੱਲ ਵਾਲੇ ਦਾ ਬੰਦਾ ਹੈ। ਇਹ ਬੰਦਾ ਸਰੂਪ ਸਿੰਘ ਹੈ, ਸਨ of ਬਖਸ਼ੀ ਸਿੰਘ, ਪਿੰਡ ਡੋਡ ਫੁੱਲੂ ਵਾਲਾ। ਤੇ ਇਹ ਗਰੀਬੀ ਸੀਗੀ ਕਹਿੰਦੇ ਘਰ ਦੇ ਵਿੱਚ, ਦੱਸਣ ਮੁਤਾਬਕ ਇਹਨਾਂ ਦੇ ਜਿਹੜੇ ਪੇਰੈਂਟਸ ਉਹਨਾਂ ਨੇ ਦੱਸਿਆ ਵੀ ਇਹ ਕੁਝ ਟਾਈਮ ਤੋਂ ਬਿਮਾਰ ਰਹਿੰਦਾ ਸੀਗਾ, ਬਿਮਾਰੀ ਕਰਕੇ ਨਾ ਇਹ ਪਰੇਸ਼ਾਨ ਰਹਿੰਦਾ ਸੀ। ਬਸ ਅੱਜ ਇਹਨੇ ਅਚਾਨਕ ਹੀ ਮਤਲਬ ਇਹ ਟ੍ਰੇਨ ਥੱਲੇ ਆ ਗਿਆ ਤੇ
ਲਾਸ਼ ਜੀ?
ਹਾਂਜੀ।
ਲਾਸ਼ ਜੀ ਪੋਸਟਮਾਰਟਮ ਲਈ ਭੇਜਤੀ?
ਹਾਂ, ਲਾਸ਼ ਜਿਹੜੀ ਮੌਕੇ ਦੀ ਕਾਰਵਾਈ ਕਰਕੇ ਅਸੀਂ ਸਿਵਲ ਹਸਪਤਾਲ ਬੁਢਲਾਡਾ ਰੱਖੀ ਹੋਈ ਹੈ ਤੇ ਪੇਰੈਂਟਸ ਆ ਰਹੇ ਆ, ਉਹਨਾਂ ਦੇ ਬਿਆਨਾਂ ਤੇ ਕਾਰਵਾਈ ਕਰ ਰਹੇ ਹਾਂ।
ਕੀ ਨਾਮ ਵੀਰੇ?
ਮੇਰਾ ਨਾਮ ਰਣਜੀਤ ਸਿੰਘ ਹੈ। ਜੋ ਅੱਜ ਹਾਦਸਾ ਹੋਇਆ, ਸਰੂਪ ਸਿੰਘ ਸਨ of ਬਖਸ਼ੀ ਸਿੰਘ, ਪਿੰਡ ਫੁੱਲਵਾਲ ਰੋਡ ਦੇ ਰਹਿਣ ਵਾਲੇ ਸਨ, ਜੋ ਕਿ ਆਪਣੇ ਘਰ ਦੇ ਲਈ ਇਹ ਲੱਕੜਾਂ ਵਗੈਰਾ ਇਕੱਠੀਆਂ ਕਰਨ ਲਈ ਗਏ ਸੀਗੇ ਰੇਲਵੇ ਸਟੇਸ਼ਨ ਤੇ। ਤੇ ਜਦੋਂ ਇਹਨਾਂ ਨੇ ਸਾਈਕਲ ਖੜਾਇਆ ਤਾਂ ਇਹ ਰੇਲ ਕ੍ਰੋਸ ਕਰ ਰਹੀ ਸੀ ਲਾਈਨ। ਤਾਂ ਇੱਕ ਤਾਂ ਪਹਿਲੀ ਗੱਲ ਤਾਂ ਇਹ ਸੀ ਕਿ ਕਾਫੀ ਟਾਈਮ ਤੋਂ ਬਿਮਾਰ ਸੀਗੇ ਹਨਾ, ਅੱਖਾਂ ਤੋਂ ਵੀ ਘੱਟ ਦਿਖਦਾ ਸੀ ਤੇ ਕੰਨਾਂ ਤੋਂ ਵੀ ਬਿਲਕੁਲ ਨਹੀਂ ਸੁਣਦਾ ਸੀ। ਇਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਉਧਰੋਂ ਗੱਡੀ ਆ ਰਹੀ ਹੈਗੀ, ਤਾਂ ਫੇਟ ਵੱਜਣ ਕਾਰਨ ਕਿਹਾ ਸਰੂਪ ਸਿੰਘ ਸਨ of ਬਖਸ਼ੀ ਸਿੰਘ ਦੀ ਜੋ ਕਿ ਡੈਥ ਹੋ ਚੁੱਕੀ ਹੈਗੀ। ਤਾਂ ਇਹ ਜੋ ਕਿ ਸਾਰਾ ਘਟਨਾ ਦਾ ਕਾਰਿਆਕ੍ਰਮ ਸਾਰਾ ਐਵੇਂ ਰਿਹਾ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਚਲੋ ਕੀ ਹੈ ਵੀ ਠੀਕ ਆ ਨਾ, ਚਲੋ ਜੋ ਵੀ ਰੱਬ ਨੂੰ ਮਨਜ਼ੂਰ ਸੀਗਾ ਹਨਾ ਹੋਇਆ, ਇਹ ਅਚਨਚੇਤ ਹੀ ਹੋਇਆ। ਜੋ ਵੀ ਸਾਨੂੰ ਬਣਦੀ ਸਹਾਇਤਾ ਗਈ ਉਹ ਪਰਿਵਾਰ ਨੂੰ ਮਿਲੇ, ਕਿਉਂਕਿ ਪਰਿਵਾਰ ਐਸਸੀ ਕੈਟਾਗਰੀ ਨਾਲ ਸੰਬੰਧਿਤ ਹੈ, ਕਾਫੀ ਗਰੀਬ ਹੈ ਜੀ ਹਨਾ ਤਾਂ।
ਤੇ ਲੱਤਾਂ ਲੁੱਤਾਂ ਮੋੜ ਕੇ ਸਾਰੀਆਂ ਇਕੱਠੀਆਂ ਕਰ ਜਿਹੜਾ ਬਚਿਆ ਸਮਾਨ।
ਮੈਂ ਤਾਂ ਰੋਜ਼ ਹੀ ਜਾਂਦਾ, ਮੈਂ ਜਦੋਂ ਜਿੱਥੇ ਉਹਦਾ।